ਚਾਰ ਕਹਿ ਹੋ ਗਿਆ 50,000 ਬਚਾਉਣਾ ਏ, ਉਹ ਬਾਈ 744 ਲੈ ਲਵੇ, ਇੱਕੋ ਚੀਜ਼ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਬਾਈ। ਤੇ ਅੱਜ ਆਪਾਂ ਤੁਹਾਨੂੰ ਬਾਈ ਟਰੈਕਟਰ ਦਿਖਾਉਣਾ ਏ Arjun 555। ਤੇ ਕੰਡੀਸ਼ਨ ਪਹਿਲਾਂ ਬਾਈ ਦਿਖਾ ਦੇ ਕੰਡੀਸ਼ਨ ਟਰੈਕਟਰ ਦੀ। ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਸ਼ੋਰੂਮ ਕੰਡੀਸ਼ਨ ਇਹ ਟਰੈਕਟਰ ਹੈ, ਠੀਕ ਆ। ਤੇ ਮਾਡਲ ਵੀ ਬਾਈ ਉੱਚਾ ਹੀ ਆ, ਮਾਡਲ ਹੈਗਾ ਜੀ 2022। ਆ ਗਏ ਸਵਰਾਜ ਵਾਲੇ ਫੋਰਮੈਨ ਸਾਹਿਬ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖਦੇ ਰਹਿੰਦੇ ਬਾਈ ਨੂੰ।
ਹਾਂਜੀ
ਤੇ ਸਵਰਾਜ ਦਾ ਬਾਈ ਬਹੁਤ ਪੁਰਾਣਾ ਬੰਦਾ ਇਹ। ਤੇ ਮਿਸਤਰੀ ਸਾਹਿਬ ਨਾਲ ਕੋਲੇ ਬਾਈ ਟਰੈਕਟਰ ਇਹ ਇਹਨਾਂ ਨੇ ਕੱਟਿਆ ਹੋਇਆ ਵਿੱਚ, ਠੀਕ ਆ ਬਾਈ।
ਹਾਂਜੀ, ਕੱਟਿਆ
ਕਿਵੇਂ ਬਾਈ ਟਰੈਕਟਰ ਠੀਕ ਆ? ਤੁਹਾਨੂੰ ਤਾਂ ਵੱਧ ਪਤਾ ਮਾੜਾ ਮੇਰਾ ਵੀਰ, ਉੱਚੀ ਬੋਲਦੀ, ਆਵਾਜ਼ ਘੱਟ ਆਉਂਦੀ ਆ।
ਹਾਂ, ਠੀਕ ਹੈ ਬਈ। ਇਹ ਟਰੈਕਟਰ ਖੜਾ ਤਾ ਜੀ ਜ਼ਿਮੀਂਦਾਰ ਕੋਲ, ਚਲੋ ਸਭ ਕੁਝ ਠੀਕ ਠਾਕ ਆ, ਬਾਹੀ ਬੂਹੀ ਕਰਦੇ ਆ ਜੀ। ਅੱਛਾ, ਪਿੱਛੇ ਜਾ ਕੇ ਹਿੱਸੇ ਦਾ ਦੇਖ ਲਓ, ਚੁੱਲ੍ਹਾ ਦੇਖ ਲਓ, ਇੰਜਣ ਸਟਾਰਟ ਕਰਕੇ ਦੇਖ ਲਓ, ਜਿੱਥੇ ਵੀ ਤੁਹਾਡਾ ਨੂੰ ਨੁਕਸ ਲੱਗਦਾ ਵੀ ਜੋ ਮਰਜ਼ੀ ਕਰੋ। ਆਪਾਂ ਨਹੀਂ ਇਹ ਕਹਿ ਸਕਦੇ ਵੀ ਜਿਹਨੇ ਪੈਸਾ ਲਾਉਣਾ ਉਹ ਤਾਂ ਲੈਣਾ ਹੀ ਲੈਣਾ।
ਉਹ ਤਾਂ ਹੈ ਬਾਈ, ਗੱਲ ਠੀਕ ਆ।
ਹਾਂਜੀ,
ਬਾਕੀ ਬਾਈ ਮਿਸਤਰੀ ਗੱਲ ਹੋਰ ਆ ਬਾਈ, 22 ਮਾਡਲ ਹੈ, ਸਮਝ ਲਾ 2 ਸਾਲ ਇਹ ਟਰੈਕਟਰ ਚੱਲਿਆ, 2 ਸਾਲ ਵੀ ਨਹੀਂ ਚੱਲਿਆ, 24 ਦਾ ਚੜਿਆ ਹੀ ਆ ਹਜੇ, ਠੀਕ ਨਹੀਂ।
ਉਹ ਬਾਕੀ ਇਹ ਮਾਲਕਾਂ ਨੇ ਚੱਕਿਆ ਵਾ। ਹਾਂਜੀ ਹਾਂ ਹਾਂ, 24 ਚੜ੍ਹ ਗਿਆ। ਹੂੰ
ਤੇ ਬਸ ਵੀ ਉਹਨਾਂ ਦਾ ਮਨ ਬਦਲਿਆ ਵੀ ਚਲੋ ਉਹਨਾਂ ਨੇ ਟਰੈਕਟਰ ਹੋਰ ਲੈਣਾ, ਅਗਲੇ ਨੇ ਵੀ ਜਦੇ ਆਹ ਲੈ ਲਿਆ।
ਹੂੰ
ਕਈ ਬਾਈ ਆ ਵੀ ਸਵਾਲ ਕਰਦੇ ਆ ਵੀ ਉੱਚਾ ਮਾਡਲ ਟਰੈਕਟਰ ਵਿੱਚ ਕਾਹਦੇ ਕਟਾਤਾ।
ਹੂੰ
ਬਾਈ ਦੁਨੀਆ ਬਹੁਤ ਤਰ੍ਹਾਂ ਦੀ ਆ, ਠੀਕ ਆ। ਅਗਲੇ ਦਾ ਸਾਲ 2 ਸਾਲ ਮਨ, ਅੱਜ ਕੱਲ੍ਹ ਕਿਸੇ ਕੋਲ ਪੈਸੇ ਹੈਗੇ, ਕਿਸੇ ਕੋਲ ਵੱਧ ਆ, ਕਿਸੇ ਕੋਲ ਘੱਟ ਆ, ਅਗਲੇ ਦਾ ਮਨ ਬਦਲ ਜਾਂਦਾ ਬਾਈ, ਸਾਲ 2 ਸਾਲ ਚਲਾ ਕੇ ਅਗਲਾ ਕਹਿੰਦਾ ਬਾਈ ਵੀ ਮੈਂ ਚੀਜ਼ ਬਦਲਣੀ ਆ, ਹੋਰ ਚੀਜ਼ ਲੈਣੀ ਆ।
ਹੂੰ
ਜ਼ਰੂਰੀ ਨਹੀਂ ਹੈਗੀ ਵੀ ਉੱਚਾ ਮਾਡਲ ਅਗਲਾ ਤਾਂ ਵੇਚਦਾ ਵੀ ਨੁਕਸ ਹੋਵੇ, ਆਹ ਗੱਲ ਨਹੀਂ ਹੁੰਦੀ ਬਾਈ, ਠੀਕ ਆ।
ਦੇਖੋ, ਇਹ ਤਾਂ ਨਾ ਜਿਹਦੇ ਬੰਦੇ ਦੇ ਘਰਾਂ ਦੋ ਟਰੈਕਟਰ ਵੀ ਚਲੇ ਜਾਵੇ, 855 ਟਰੈਕਟਰ ਚਲੇ ਜਾਵੇ, ਉਹ ਅਗਲੇ ਦੇ ਹੌਲ ਪੈਂਦਾ ਵੀ ਹਾਂ ਵੀ ਮੈਂ ਵੀ 55 ਹੀ ਲੈ ਕੇ ਜਾਵਾਂ।
ਹਾਂ ਉਹੀ ਗੱਲ ਆ ਬਾਈ,
ਹੁਣ ਲੋਕ ਜੜਦੇ ਨਹੀਂ ਨਾ ਉਹਨਾਂ Arjun ਨੂੰ। ਉਹ ਅਗਲਾ ਕਹਿੰਦਾ ਜਿਹਨੇ ਵਾਹੀ ਬੂਹੀ ਕਰਨੀ ਆ, ਘਰ ਦੇ ਕੰਮ ਕਰਨੇ ਆ, ਇਹ ਆ ਬਾਈ ਕੰਮ ਕਿਰਾਏ ਦਾ ਭਾੜਾ ਦਾ ਕਿਰਾਏ ਦਾ ਕੰਮ ਕਰਨਾ, ਉਹ ਬੰਦਾ ਆਪਣੀ ਜ਼ਿੰਮੇਵਾਰੀ 'ਚ ਲੈ।
ਉਹੀ ਗੱਲ ਆ, ਠੀਕ ਆ। ਫਿਰ ਤੇਰੀ ਬਾਈ ਦੇਖ ਕੇ ਦੱਸ ਵੀ ਇਹਦਾ ਕਲੱਚ ਕਲੁੱਚ ਨਾਲ ਦਾ ਕਿ ਦੁਬਾਰਾ ਖੁੱਲਿਆ ਖਾਲਿਆ ਵਾ ਤਾਂ ਨਹੀਂ ਕੁਛ? ਕਲੱਚ ਕਲੁੱਚ ਇਹਦਾ
ਇਹ ਤਾਂ ਹੁਣ ਨਾਲ ਦਾ ਹੀ ਆ ਸਭ ਕੁਛ, ਕੋਈ ਕੁਛ ਨਹੀਂ ਖੁੱਲਿਆ ਵਾ।
ਨਾਲ ਦਾ ਹੀ ਆ, ਠੀਕ ਆ, ਠੀਕ ਆ,
ਬਾਕੀ ਸਲਫ ਸੁਲਫ ਹੋ ਜਾਂਦਾ, ਇਹਦਾ ਕੰਮ ਕੋਈ ਕੰਮ ਨਹੀਂ ਕਰਾਇਆ ਹੈਗਾ। ਆਹ ਸਾਲੇ ਘੁੰਮ ਕੇ ਦੇਖ ਲਓ, ਹਿੱਸਾ ਸਾਰਾ ਦੂਆ ਪਾਵਰ ਗੇਅਰ ਸਾਰਾ।
ਠੀਕ ਆ। ਇਹਦਾ ਹਿੱਸਾ ਵੀ ਬਾਈ ਦੂਆ ਹੈ ਆਪਣਾ, ਮਤਲਬ ਕਿ ਐਡਜਸਟੇਬਲ ਹਿੱਸਾ ਹੈ ਨਾ ਇਹ।
ਹਾਂ, ਦੱਸੋ,
ਬਾਕੀ ਬਾਈ ਸ਼ੋਅ ਚੱਕ ਕੇ ਦਿਖਾ ਦਿੰਦੇ ਆ, ਜਾਓ। ਲੋ ਜੀ ਬਾਈ ਦਿਖਾ ਦੇ ਮੇਰਾ ਵੀਰ, ਜਮਾਂ ਹੀ ਨਵਾਂ ਹੀ ਪਿਆ ਬਾਈ ਕੰਡੀਸ਼ਨ ਦਾ। ਹੈੱਡ ਨੂੰ ਦਿਖਾ ਦੇ ਬਾਈ, ਕਾਦੇ ਤਿੰਨ ਚਾਬੀ ਲੱਗੀ।
ਬਿਲਕੁਲ ਸਾਫ ਹੈ, ਕੋਈ ਨਟ ਨਹੀਂ ਖੋਲਿਆ, ਕੋਈ ਨਾਲ ਚਾਬੀ ਨਹੀਂ ਲੱਗੀ।
ਆਹ ਦੇਖ ਲੈ ਬਾਈ,
ਦੇਖ ਲਓ, ਅੱਜ ਤੱਕ ਦੇਖ ਲਓ ਚਾਬੀ ਦੇ ਚਾਬੀਆਂ, ਕੋਈ ਚਾਬੀ ਨਹੀਂ ਲੱਗੀ, ਕਿਤੇ ਨਹੀਂ ਲੱਗੀ ਨਹੀਂ ਚਾਬੀ।
ਆਹ ਨਟ ਰੋਡ ਸਭ ਓਰੀਜਨਲ ਹੈ, ਕਿਸੇ ਪਾਸੇ ਨੂੰ ਚਾਬੀ ਨਹੀਂ ਹੈ।
ਹਾਂ, ਬਸ ਬਸ। ਨਾ ਕੋਈ ਗੇਅਰ ਤੇ ਚਾਬੀ ਲੱਗੀ ਹੋਈ ਆ, ਨਾ ਕੋਈ ਕਲੱਚ ਦੇ ਪਲੇਟ ਵੀ ਖੋਲੀ ਹੋਈ ਆ। ਦੇਖੋ, ਅੱਗੇ ਤੋਂ ਪਿੱਛੇ ਤੇ ਕਲੱਚ ਪਲੇਟ ਚੈੱਕ ਕਰਦੇ ਹੁੰਦੇ ਤੇ ਇੱਥੇ ਤਾਂ ਕੋਈ ਪਲੇਟ ਨਾ ਨਟ ਨਹੀਂ ਖੋਲਿਆ ਵਾ, ਦੇਖੋ ਸਾਰਾ ਸਾਫ ਆ।
ਬਾਕੀ ਬਾਈ ਦੇਖੋ, ਆਪਣਾ ਮਕਸਦ ਹੁੰਦਾ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ, ਠੀਕ ਹੈ ਜੀ। ਚਲੋ ਆਪਾਂ ਨੇ ਆਪਣੀ ਚੀਜ਼, ਆਪਾਂ ਨੇ ਇਹਨੂੰ ਮਾੜੀ ਵੀ ਨਹੀਂ ਕਹਿਣਾ, ਠੀਕ ਹੈ। ਬਾਕੀ ਤੁਸੀਂ ਆਪਣਾ ਆ ਕੇ ਆਪਣੀ ਆਪ ਤਸੱਲੀ ਕਰ ਲਿਓ ਬਾਈ, ਠੀਕ ਹੈ। ਮਿਸਤਰੀ ਉਰੀ ਹੁੰਦਾ ਇਹਨੂੰ, ਉਹ ਜੇ ਇੱਥੇ ਨਹੀਂ ਹੁੰਦਾ ਤਾਂ ਵਰਕਸ਼ਾਪ 'ਚ ਹੁੰਦਾ, ਠੀਕ ਨਹੀਂ। ਜੇ ਤੁਸੀਂ ਬਾਈ ਦੀ ਜਾਇਜ਼ ਨੂੰ ਦਿਖਾਉਣਾ, ਕੋਈ ਜਾਣਕਾਰੀ ਲੈਣੀ ਹੈ ਜਾਂ ਮਰਜ਼ੀ ਬਾਈ, ਬਾਈ ਨੂੰ ਇੱਥੇ ਹੀ ਹੁੰਦਾ। ਜੇ ਬਾਈ ਮੈਂ ਉਰੇ ਨਹੀਂ ਤਾਂ ਇਹ ਤਾਂ ਉਰੀ ਹੁੰਦੇ ਆ, ਤੇ ਦੋ ਤਿੰਨ ਮਿਸਤਰੀ ਨੇ, ਤੇ ਜਿਹਨੂੰ ਮਰਜ਼ੀ ਉਰਾ ਕੇ। ਬਾਕੀ ਤਾਂ ਬਾਈ ਮਿਸਤਰੀ ਉੱਚਾ ਮਾਡਲ ਆਉਣੇ ਦਾ ਬਾਰੇ ਕਿਆ ਆਪਾਂ ਦੱਸੀ ਜਾਈਏ, ਜੇ ਤਾਂ ਟਰੈਕਟਰ ਹੋਵੇ 10 11 ਮਾਡਲ।
ਤੇ ਟਾਇਰ ਦੇਖ ਲਓ, ਬਾਕੀ ਇਹ ਘਟੇ ਆ, ਬਾਕੀ ਆਪਣੇ ਘਰ ਦੇ ਕੰਮ ਦੀ ਕਰੇ।
ਹਾਂ, ਆਹ ਚਲੋ ਬਾਈ, ਆ ਵੀ ਸਟਿੱਕਰ ਸਟੁੱਕਰ ਨਾਲ ਦੇ ਓਕੇ ਟੈਸਟਿੰਗ ਵਾਲੇ ਉਦਾਂ ਹੀ ਲੱਗੇ ਵੇ
ਆਹ ਹੁੱਕ ਦੇਖ ਲਓ ਆਪਣੀ, ਹੁੱਕ ਦੇਖ ਲਓ, ਨਾਲ ਦੀ ਹੁੱਕ ਆ, ਕੋਈ ਕਿਤੇ ਟਰਾਲਾ ਨਹੀਂ ਪਾ ਕੇ ਦੇਖਿਆ, ਹੁੱਕ ਘਟੀ ਨਹੀਂ ਹੋਈ ਵੀ।
ਸਾਈਡ ਗਏ।
ਇਹਦੀ ਹੁੱਕ ਦਾ ਅਗਲਾ ਕਹੇਗਾ ਤਾਂ ਵੀ ਨਵੀਂ ਬਣਾਈ ਆ, ਕਿੱਦਾਂ ਦੀ ਬਣਾਈ ਵੀ ਆ।
ਨਾ ਨਾ, ਹੁੱਕ ਨਾਲ ਦੀ ਆ ਬਾਈ, ਹੁੱਕ ਨਾਲ ਦੀ ਆ, ਕੁਛ ਨਹੀਂ ਕਦੇ ਨਾਲ।
ਹੁੱਕ ਨਾਲ ਦੀ ਆ, ਹੁੱਕ ਤੇ ਕੋਈ ਮਾੜੀ ਮੋਟੀ ਇਹ ਨਹੀਂ ਹੈ ਵੀ ਵਿੰਗੀ ਹੋਈ ਆ, ਕੋਈ ਇਹ ਚੀਜ਼ ਹੋਈ ਆ, ਇਹ ਦੇਖ ਲਓ।
ਬਾਕੀ ਬਾਈ ਇਹਨਾਂ ਕੋਲ ਹੋਰ ਵੀ ਟਰੈਕਟਰ ਖੜੇ ਹੁੰਦੇ ਨੇ, ਕੱਲਾ ਆਹੀ ਨਹੀਂ ਹੈਗਾ ਵਿੱਚ, ਜਾਣੀ ਕਿ ਇਹ ਜ਼ਿਆਦਾਤਰ ਟਰੈਕਟਰ ਜਿਹੜੇ ਵਿੱਚ ਕੱਟਦੇ ਹੋਈ ਆ ਬਾਈ, ਵਿੱਚ ਕੱਟੇ ਵੀ ਟਰੈਕਟਰ ਹੁੰਦੇ ਨੇ ਇਹਨਾਂ ਕੋਲ, ਠੀਕ ਆ ਜੀ। ਕਿਸੇ ਨੇ ਕੋਈ ਹੋਰ ਟਰੈਕਟਰ ਵੀ ਲੈਣਾ, ਕੋਈ ਘੱਟ ਰੇਟ ਵਾਲਾ ਲੈਣਾ, 735 ਲੈਣਾ, ਮਹਿੰਦਰਾ ਵੀ ਖੜੇ ਹੁੰਦੇ ਇਹਨਾਂ ਕੋਲ, ਯਾਨੀ ਕਿ ਸਾਰੀਆਂ ਵੈਰਾਈਟੀਆਂ ਹੁੰਦੀਆਂ ਇੱਕ ਇੱਕ ਦੋ ਦੋ ਟਰੈਕਟਰ ਦੀਆਂ।
ਜਿਹੜੇ ਵਾਰੀ ਵਿਕਣ ਆਉਣਾ ਆਪਣੇ ਬੰਦੇ ਨੇ ਟਰੈਕਟਰ ਲੈਣਾ, ਕੋਈ ਸਾਫ ਸੁਥਰਾ ਟਰੈਕਟਰ ਲੈਣਾ, ਉਹ ਤਾਂ ਬੰਦੇ ਨੂੰ ਦਵਾ ਵੀ ਦਿੰਦੇ ਆ।
ਹਾਂ ਹਾਂ
ਹੁਣ ਜਿਹੜੇ ਇਹੋ ਜਿਹੇ ਟਰਾਲੀਆਂ ਟਰੂਲੀਆਂ ਵੱਢੇ ਹੁੰਦੇ ਆ, ਕੋਈ ਕੁਛ ਕਰਿਆ ਹੁੰਦਾ, ਕੋਈ ਹਿੱਸਾ ਜੋੜਿਆ, ਕੋਈ ਕੁਛ ਹੋ ਗਿਆ, ਕੋਈ ਖੱਡੇ ਟਾਏ 'ਚ ਵੱਜਦੇ ਬੰਦੇ ਕਹਿੰਦੇ ਨੇ ਕੁਆੜੀਆਂ ਨੂੰ ਚਲੀ ਜਾਂਦੇ ਆ, ਇਹ ਕੁਆੜੀਆਂ ਵਾਲੇ।
ਹਾਂ, ਉਹੀ ਗੱਲ ਆ। ਹਾਂ ਮਿਸਤਰੀ ਬਾਈ, ਇੱਕ ਗੱਲ ਆ, ਤੈਨੂੰ ਹੁਣ ਜਿਹੜੇ ਲੋਕ ਤੈਨੂੰ ਜਾਣਦੇ ਆ, ਤੂੰ ਤਾਂ ਹੁਣ ਬਹੁਤ ਪੁਰਾਣਾ ਹੈ ਕੰਪਨੀ 'ਚ।
ਮੈਨੂੰ ਤਾਂ ਸਾਰੇ ਕਹਿੰਦੇ ਆ ਵੀ ਮੈਨੂੰ ਫੋਨ ਨੰਬਰ ਦੇ ਦਿਓ, ਮੈਂ ਫੋਨ ਨੰਬਰ ਕਿਸੇ ਨੂੰ ਦਿੰਦਾ ਨਹੀਂ ਹੈਗਾ, ਪਤਾ ਵੀ ਤੰਗ ਕਰਨਾ ਨੇ ਰਾਤ ਨੂੰ, ਸਾਰੀ ਰਾਤ ਦੇ ਟਰੇੜੀ ਚੱਲਣ ਦੇ।
ਹਾਂ,
200 ਫੋਨ ਮੈਨੂੰ ਰਾਤ ਆ ਦਿਹਾੜੀ 'ਚ ਆ ਜਾਂਦਾ ਕਿਤੇ ਬੰਦੇ ਦਾ, ਕਿੱਥੇ ਕਾਂਗੜਾ, ਕਿੱਥੇ ਜਵਾਲਾ ਜੀ, ਕਿੱਥੇ ਹਮੀਰਪੁਰ, ਕਿੱਥੇ ਉਹ ਭੈਣ ਜੋ ਬੜਾ ਪਿੰਡ ਆ ਨਦੌਣ ਤੱਕ ਵੀ ਦੇਖ ਲੈ ਕਿੱਥੇ ਦੇ ਬੰਦੇ ਭੜਕਦੇ ਆ।
ਇਹਨੂੰ ਬਾਈ ਵੀਡੀਓ ਮਾ ਦੇਖ ਕੇ ਵੀ ਬੰਦੇ ਲਾਗੇ ਫੋਨ ਵੱਧ ਕਰਨ, ਫੇਰ ਕਹਿੰਦਾ ਬਾਈ ਮੇਰਾ
ਊਨੇ ਤੱਕ ਵੀ ਦੇਖ ਲੈ ਬੰਦੇ, ਆਨੰਦਪੁਰ ਫਿਲੌਰ ਤੱਕ ਵੀ ਸਾਰੇ ਬੰਦੇ ਜਾਣਦੇ ਆ, ਕੱਲਾ ਕੱਲਾ ਬੰਦਾ ਤੇ ਘਰ ਘਰ ਗਿਆ ਮੈਂ ਕੱਲੇ ਕੱਲੇ ਧਰਮਸ਼ਾਲਾ ਤੱਕ ਵੀ ਗਿਆ।
ਪੁਰਾਣਾ ਬੰਦਾ ਬਾਈ, ਇਹਨੂੰ 20 25 30 ਸਾਲ ਹੋ ਗਏ।
ਜਿੱਥੇ ਦੇਖ ਲਓ ਇੱਥੇ ਬੰਦਾ ਹਰੇਕ ਕਹਿੰਦਾ ਯਾਰ ਸਾਨੂੰ ਫੋਨ ਨੰਬਰ ਦੇ ਦਿਓ ਹਰ ਬੰਦੇ ਦਾ।
ਹਾਂ ਜੀ ਹਾਂ। ਆਜੋ ਬਾਈ, ਸਟਾਰਟ ਕਰਕੇ ਦਿਖਾ ਦਿਓ। ਸਟਾਰਟਿੰਗ ਚੈੱਕ ਕਰਾਉਨੇ ਬਾਈ, ਸਟਾਰਟਿੰਗ ਕਰ ਲਿਓ ਚੈੱਕ, ਠੀਕ ਹੈ ਜੀ। ਆਪਾਂ ਸਟਾਰਟ ਕਰਕੇ ਦਿਖਾਤਾ, ਟਰੈਕਟਰ ਚੱਲਿਆ ਵਾ 1400 ਘੰਟੇ ਜੀ, ਠੀਕ ਹੈ। ਕਈ ਕਹਿੰਦੇ ਇਹਦੇ ਸਾਈਡ ਗੇਅਰ 'ਚ ਪਲੇ ਪੈ ਜਾਂਦੀ ਬਾਈ, ਕੋਈ ਪਲੇ ਪਲੂ ਨਹੀਂ ਹੈਗੀ, ਜਮਾਂ ਹੀ ਨਵਾਂ ਟਰੈਕਟਰ ਹੈ, ਠੀਕ ਹੈ। ਬਾਕੀ ਆਪਣੀ ਤਸੱਲੀ ਤੁਸੀਂ ਆ ਕੇ ਆਪਣੀ ਆਪ ਕਰ ਲਿਓ, ਆਪਾਂ ਨੇ ਤੁਹਾਨੂੰ ਵੀਡੀਓ ਵਿੱਚ ਦਿਖਾਤਾ ਜੀ, ਠੀਕ ਹੈ। ਥੱਲੇ ਨੰਬਰ ਮੈਂਸ਼ਨ ਕਰ ਦਾਂਗੇ, ਜਿਹਨੇ ਵੀ ਕੋਈ ਜਾਣਕਾਰੀ ਲੈਣੀ ਹੈ ਬਾਈ, ਰੇਟ ਪੁੱਛਣਾ, ਕੁਝ ਵੀ ਕਰਨਾ, ਥੱਲੇ ਨੰਬਰ ਤੇ ਜਾ ਕੇ ਗੱਲ ਕਰ ਲਿਓ ਜੀ। ਤੇ 1412 ਘੰਟੇ ਟਰੈਕਟਰ ਚੱਲਿਆ ਵਾ ਬਾਈ ਇਹ, ਠੀਕ ਹੈ ਜੀ।
ਇਹ ਗੰਡੇ ਵੀ ਤੁਸੀਂ
ਬਾਕੀ ਲੋ ਬਾਈ, ਤੁਹਾਨੂੰ ਪਤਾ ਇਹਨਾਂ ਕੋਲ ਨਵੇਂ ਟਰੈਕਟਰ ਵੀ ਨੇ ਬਾਈ, ਸਵਰਾਜ ਟਰੈਕਟਰ। ਮਿਸਤਰੀ ਟਰੈਕਟਰ ਖਾਸੇ ਮੰਗਾ ਲਏ ਤੁਸੀਂ ਯਾਰ, ਟਰੈਕਟਰ ਮੈਂ ਖਾਸੇ ਲਾਤੇ ਲਾਈਨ 'ਚ ਇਕੱਠੇ ਕਰਕੇ।
ਬਾਜੀ ਹੁਣ ਵੇਚਣੇ ਆ, ਇਹ ਵੇਚਣ ਵਾਸਤੇ ਆ ਵੀ।
ਹਾਂ, 1 2 3 4 5 6 7 8 9 10 11 12 13 ਟਰੈਕਟਰ ਹੋ ਗਏ ਬਾਈ ਤੁਹਾਡੇ ਕੋਲ।
ਹੂੰ।
ਸਾਰੇ ਹੀ ਖੜੇ ਆ ਬਾਈ, 16 ਦੇ ਟਾਇਰਾਂ ਵਾਲੇ ਵੀ ਬਾਈ। ਆ ਵੀ ਦੋ ਟਰੈਕਟਰ ਵਿਕਾਊ ਖੜੇ ਇਹਨਾਂ ਕੋਲ, ਆ ਦੇਖੋ, ਆ ਵੀ ਦੋ ਟਰੈਕਟਰ ਵੇਚਣੇ ਵਾਲੇ ਆ। ਲੋ ਜੀ, ਇੱਕ 735, ਇੱਕ ਸੋਨਾਲੀਕਾ 60 ਹੈ ਸਵਰਾਜ ਬਾਈ। ਕਿਉਂਕਿ ਹੁਣ ਤੁਹਾਨੂੰ ਪਤਾ 1-2 ਮਹੀਨੇ ਦਾ ਕੰਮ ਠੰਡਾ ਰਿਹਾ ਬਾਈ, ਟਰੈਕਟਰ ਸਟਾਕ 'ਚ ਆਈ ਜਾਂਦੇ ਆ, ਖੜੀ ਜਾਂਦੇ ਆ ਆ ਕੇ। ਠੀਕ ਆ, ਤੇ
ਆਈ ਵੀਡੀਓ ਵਾਲਾ ਵੀ ਖੜਾ, ਇੱਕ ਸਾਈਡ ਸੈਂਟਰ ਗੇਅਰ ਵਾਲੇ ਖੜੇ ਆ, 16 ਦੇ ਟਾਇਰਾਂ ਵਾਲੇ ਵੀ ਖੜੇ,
ਠੀਕ ਆ। ਹੁਣ ਟੋਟਲ ਬਾਈ ਇਹਦੇ ਬਾਅਦ 4 ਮਾਡਲ ਐ 855 55 'ਚ।
ਚਾਰ ਮਾਡਲ 744 55 ਦਾ ਖੜਾ।
ਠੀਕ ਆ। ਹੁਣ ਤਾਂ ਬਾਈ ਐਂ ਕਹਿੰਦੇ ਜਿਹੜਾ 744 ਹੈ, ਇਹ ਵੀ ਉਹੀ ਚੀਜ਼ ਆ, 55 ਹੀ ਹੈ ਨਾ ਬਾਈ, ਇਹ ਵੀ 55 ਹੀ ਇੱਕ ਤਰ੍ਹਾਂ ਦਾ, ਕੋਈ ਫਰਕ ਨਹੀਂ ਹੈਗਾ ਇਹਦੇ 'ਚ ਬਾਈ।
ਹਾਂ, ਠੀਕ ਤਰ੍ਹਾਂ।
ਕਈ ਤਾਂ ਕਹਿੰਦੇ ਜਿਹਨੇ ਪੈਸੇ ਬਚਾਉਣੇ ਆ, 5-4 ਹਜ਼ਾਰ ਆਪਣਾ, 5-4 ਕਹਿ ਹੋ ਗਿਆ, 50,000 ਬਚਾਉਣਾ ਏ, ਉਹ ਬਾਈ 744 ਲੈ ਲਵੇ, ਇੱਕੋ ਚੀਜ਼ ਆ। ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਆ ਬਾਈ ਸਵਰਾਜ ਬਾਰੇ ਤਾਂ ਹੁਣ ਬਹੁਤਾ ਕੋਈ ਦੱਸਣ ਦੀ ਲੋੜ ਹੈ ਨਹੀਂ। ਪੁਰਾਣਾ ਟਰੈਕਟਰ ਹੈ, ਬਹੁਤ ਸਾਰੇ ਜ਼ਿਮੀਂਦਾਰ ਜੁੜੇ ਹੋਏ ਆ ਇਹਦੇ ਨਾਲ। ਠੀਕ ਹੈ, ਇਹਦੇ ਤਾਂ ਖੂਬੀਆਂ ਦੱਸਣ ਦੀ ਮਿਸਤਰੀ ਲੋੜ ਤਾਂ ਨਹੀਂ ਹੈਗੀ ਬਾਈ?
ਨਹੀਂ, ਹੋਰ ਕੋਈ।
ਹੈਂ, ਪਤਾ ਹੀ ਆ ਸਭ ਨੂੰ। ਠੀਕ ਆ। ਇਹ ਪਰ ਟਰੈਕਟਰ ਆ ਤੁਹਾਡੇ ਕੋਲ ਅੱਗੇ ਹੁੰਦੇ ਨਹੀਂ ਇੰਨੇ ਜਿੰਨੇ ਐਤਕੀ ਖੜੇ ਆ, 11-12 ਟਰੈਕਟਰ ਖੜੇ।
ਉਹ ਬਾਈ ਅਸੀਂ ਮੰਗਾਉਂਦੇ ਆ ਨਾ, ਸਾਡੇ ਕਈ ਕਈ ਬ੍ਰਾਂਚਾਂ ਖੋਲ੍ਹੀਆਂ ਹੋਈਆਂ ਨੇ ਆਪਣੀਆਂ।
ਅੱਛਾ, ਆਹ ਬ੍ਰਾਂਚਾਂ ਤੁਹਾਡੀਆਂ ਕਈਆਂ ਬਾਈ,
ਇਹ ਸਾਡੇ ਅਨੰਦਪੁਰ ਸਾਹਿਬ ਹੋ ਗਈ ਆ, ਨੂਰਪੁਰ ਬੇਦੀ ਹੋ ਗਈ ਆ, ਬਲਾਚੌਰ ਹੋ ਗਈਆਂ।
ਨੂਰਪੁਰ ਬੇਦੀ, ਮੋਰਿੰਡੇ, ਮੋਰਿੰਡੇ ਹਾਂ
ਇੱਥੇ ਚਾਰ ਚਾਰ, ਦੋ ਦੋ, ਪੰਜ ਪੰਜ ਟਰੈਕਟਰ ਤੋਂ ਜਾਂਦੇ ਹੀ ਜਾਂਦੇ।
ਆ, ਉੱਥੇ ਲੋੜ ਆ ਉੱਥੇ ਭੇਜ ਦੇਣਾ।
ਹੂੰ।
ਠੀਕ ਆ, ਠੀਕ ਆ। 735 ਵੀ ਖੜਾ ਬਾਈ, 700 ਉਹਨਾਂ ਦਾ ਬਾਈ ਪੁਰਾਣੀ ਸ਼ੋਅ ਚ ਆਹੀ ਰਹਿ ਗਏ, 735 ਆ ਰਹਾ 744 ਐਫ ਹਨਾ ਬਾਈ। ਬਾਕੀ ਬਾਈ ਇਹਨਾਂ ਕੋਲ ਇੱਕ ਉਹ ਖੜਾ 735 ਵਿੱਚ ਕੱਟਿਆ ਹੋਇਆ। ਠੀਕ ਹੈ ਜੀ। ਹਜੇ ਅੱਧੇ ਟਰੈਕਟਰ ਉੱਧਰ ਖੜੇ ਆ, ਇਹਨਾਂ ਨੇ ਕੱਢੇ ਨਹੀਂ। ਪੁਰਾਣੇ ਟਰੈਕਟਰ ਹੋਰ ਵੀ ਕਈ ਖੜੇ ਨੇ, ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਪੁਰਾਣਾ ਇਹਨਾਂ ਕੋਲ, ਉਹ ਵੀ ਆ ਕੇ ਦੇਖ ਲਿਓ ਬਾਈ। ਠੀਕ ਹੈ ਜੀ। ਇਹਦਾ ਬਾਈ ਆਪਾਂ ਤੁਹਾਨੂੰ ਰੇਟ ਦੱਸ ਦਿੰਦੇ ਆ, ਜਿਹੜਾ ਤੁਹਾਨੂੰ ਆਪਾਂ ਟਰੈਕਟਰ ਦਿਖਾਇਆ 555, ਇਹਦਾ ਮੁੱਲ ਕਰਦੇ ਨੇ ਬਾਈ ਨਹੀਂ 6,20,000 ਰੁਪਈਆ, 6,20,000 ਰੁਪਈਆ ਮੁੱਲ ਹੈ ਬਾਈ। ਬਾਕੀ ਦਾ ਜਿਹੜਾ ਰੇਟ ਹੈ ਉਹ ਮੌਕੇ 'ਤੇ ਆ ਕੇ ਹੋਊਗਾ। ਠੀਕ ਹੈ ਜੀ। ਕੋਈ ਮੇਰਾ ਵੀਰ ਫੋਨ 'ਤੇ ਫੋਨ ਨੰਬਰ ਥੱਲੇ ਆਪਣਾ ਮੈਂਸ਼ਨ ਕਰੂੰਗਾ ਬਾਈ। ਠੀਕ ਹੈ ਜੀ। ਬਾਕੀ ਮੇਰਾ ਵੀਰ ਆ ਕੇ ਪਹਿਲਾਂ ਟਰੈਕਟਰ ਦੇਖ ਲਿਓ, ਤਸੱਲੀ ਕਰ ਲਿਓ, ਫਿਰ ਰੇਟ ਦੀ ਗੱਲਬਾਤ ਕਰ ਲਿਓ। ਜੋ ਵੀ ਰੇਟ ਹੋਇਆ ਮਾਰਕੀਟ ਦਾ ਉਹਦੇ ਵਿੱਚ ਟਰੈਕਟਰ ਦਊਂਗੇ ਬਾਈ। ਠੀਕ ਹੈ ਜੀ। ਤੇ ਜੇ ਕਿਸੇ ਨੇ ਕੋਈ ਵਿੱਚ ਵੀ ਲੈਣਾ ਹੋਇਆ ਤਾਂ ਉਹ ਵੀ ਕਰ ਲਾਂਗੇ, ਤਾਂ ਵੀ ਕੋਈ ਚੱਕਰ ਨਹੀਂ, ਵਿੱਚ ਵੀ ਵਾਧਾ ਘਾਟਾ ਤੁਹਾਡਾ ਕਰਾ ਦਾਂਗੇ ਜਿੱਦਾਂ ਵੀ ਹੋਇਆ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਠੀਕ ਆ ਬਾਈ, ਟਰੈਕਟਰ ਦੀ ਆਪਾਂ ਉਹ ਨਹੀਂ ਕਰਦੇ ਹੈਗੇ। ਟਰੈਕਟਰ ਦੇ ਦਿਓ ਤੁਸੀਂ, ਲੁੱਕ ਵਾਈਜ਼ ਦੇ ਸਕਦੇ ਆ, ਸੋਹਣਾ ਟਰੈਕਟਰ ਆ ਪੂਰਾ ਵਧੀਆ। ਜਿਹੜਾ ਬਾਈ ਮਹਿੰਦਰਾ ਅਰਜਨ ਟਰੈਕਟਰ ਆ, ਇਹ ਯਾਨੀ ਕਿ ਵਧੀਆ ਹੀ ਟਰੈਕਟਰ ਵਿਕਦਾ ਜਿਹੜਾ, ਐਨ ਪੂਰਾ ਵਧੀਆ ਸ਼ੌਕੀਨ ਟਰੈਕਟਰ ਆ।
ਤੇ ਬਾਕੀ ਇਹਦਾ ਕਹਿੰਦੇ ਵੀ ਇਹਦੀ ਜਾਣੀ ਕਿ 605 ਜਿੰਨੀ ਉਹਦੀ ਗਾਹਕੀ ਆ ਬਾਈ, ਉਹਦੇ ਨਾਲੋਂ ਪਾਵਰ ਬੇਸ਼ੱਕ ਘੱਟ ਹੈ ਇਹਦੀ ਥੋੜ੍ਹੀ ਜੀ, ਤੇ ਜਾਣੀ ਕਿ ਮਾਰਕੀਟ ਇਹਦੀ ਉਹਦੇ ਜਿੰਨੀ ਓ ਹੈ, ਉਨਾ ਹੀ ਵਿਕਦਾ ਇਹ, ਉਨਾ ਹੀ ਰੇਟ ਆ ਲਗਭਗ ਦੋਨਾਂ ਦਾ, ਬਰਾਬਰ ਜਿਹੇ ਰੇਟ ਦੇ ਵਿੱਚ ਹੀ ਵਿਕ ਜਾਂਦਾ। ਠੀਕ ਹੈ ਜੀ। ਬਾਕੀ ਆਪਣੇ ਕੋਲ ਵੀ ਟਰੈਕਟਰ ਖੜ੍ਹੇ ਹੁੰਦੇ ਨੇ ਬਾਈ ਸੈਕਿੰਡ ਹੈਂਡ, ਤੁਸੀਂ ਦੇਖਦੇ ਹੀ ਆ ਰੋਜ਼ ਡੇਲੀ ਵੀਡੀਓ ਬਲੌਗ ਦੇ ਵਿੱਚ। ਤੇ ਜੇ ਕਿਸੇ ਵੀਰ ਨੇ ਮੇਰੇ ਟਰੈਕਟਰ ਵੇਚਣਾ ਵੀ ਹੁੰਦਾ ਤਾਂ ਉਹ ਵੀ ਆਪਣੇ ਨਾਲ ਵੀਰੇ ਜ਼ਰੂਰ ਕੰਟੈਕਟ ਕਰਿਆ ਕਰੋ, ਜਿਹਨੇ ਟਰੈਕਟਰ ਕਿਸੇ ਨੇ ਸਿੱਧਾ ਸੇਲ ਕਰਨਾ। ਤੇ ਜਿਵੇਂ ਆਪਾਂ ਹਰੇਕ ਵੀਡੀਓ ਵਿੱਚ ਦੱਸਦੇ ਹਾਂ ਬਾਈ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਤੇ ਹੋਰ ਸਾਰਾ ਕੁਛ ਬਾਈ ਸੈਂਡ ਕਰ ਦਿਆ ਕਰੋ, ਪਾ ਦਿਆ ਕਰੋ ਜੀ। ਤੇ ਰੇਟ ਨਾਲ ਜ਼ਰੂਰ ਦੱਸਿਆ ਕਰੋ ਵੀ ਕੀ ਹਿਸਾਬ ਕਿਤਾਬ ਹੈ। ਤੇ ਬਾਕੀ ਆਪਣੇ ਕੋਲ ਵੀ ਬਾਈ ਆਪਣੇ ਹੁਣ 3-4 ਟਰੈਕਟਰ ਵਿਕ ਲਏ, ਜੌਂਡੀਅਰ ਵਿਕ ਲਏ, 2-3 ਫਾਰਮ ਟਰੈਕ ਵਿਕ ਲਿਆ, ਤੇ ਤੁਹਾਨੂੰ ਪਤਾ ਵਿਕੀ ਜਾਂਦੇ ਆਈ ਜਾਂਦੇ ਆ। ਫਿਲਹਾਲ ਕੋਈ ਹੋਰ ਨਵਾਂ ਟਰੈਕਟਰ ਆਇਆ ਨਹੀਂ ਹੈਗਾ ਬਾਈ, ਉਹੀ ਟਰੈਕਟਰ ਖੜ੍ਹੇ ਨੇ ਫਿਲਹਾਲ ਪੁਰਾਣੇ ਜਿਹੜੇ ਪਹਿਲੇ ਸੀ ਸਟਾਕ ਦੇ ਵਿੱਚ। ਤੇ ਜੇ ਹੁਣ ਆਪਣੇ ਕੋਲ ਕੋਈ ਆਇਆ 1-2 ਦਿਨ 'ਚ ਟਰੈਕਟਰ, ਫਿਰ ਆਪਾਂ ਉਹਦੀ ਵੀਡੀਓ ਬਣਾ ਕੇ ਪਾਉਂਗੇ ਜਲਦੀ ਨੈੱਟ 'ਤੇ। ਤੇ ਮਿਸਤਰੀ ਸਾਹਿਬ ਬਾਈ ਠੀਕ ਹੈ ਜੀ, ਧੰਨਵਾਦ ਤੁਹਾਡਾ। ਠੀਕ ਹੈ, ਬਾਕੀ ਜੇ ਕੋਈ ਆਇਆ ਵੀਰ ਕੋਈ ਗਾਹਕ ਦੇਖਣ, ਉਹਨੂੰ ਵਧੀਆ ਟਰੈਕਟਰ ਰੇਟ ਵਿੱਚ ਦੇ ਦਿਓ।
ਹੂੰ।
ਠੀਕ ਹੈ, ਮਿਸਤਰੀ ਨੂੰ ਆ ਕੇ ਮਿਲ ਲਿਓ ਬਾਈ ਜ਼ਰੂਰ ਉਰੇ, ਇਹ ਤੁਹਾਡਾ ਵਿੱਚ ਪੈ ਕੇ ਐਨ ਸੌਦਾ ਬਾਈ ਨਾਲ ਕਰਾ ਦੂਗਾ। ਠੀਕ ਹੈ ਬਾਈ, ਬੰਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ, ਕੋਈ ਵੀ ਆਪਣਾ ਆਵੇ ਉਰੇ ਸਬਸਕ੍ਰਾਈਬਰ।
ਜਦ ਮਰਜ਼ੀ ਆਵੇ, ਜਦ ਮਰਜ਼ੀ
ਹਾਂ ਠੀਕ ਆ ਬਾਈ, ਤੇ ਰੇਟ ਰੂਟ ਆਪਾਂ ਤੁਹਾਨੂੰ ਦੱਸਤਾ ਸਾਰਾ ਕੁਛ।
ਚਲਾ ਕੇ ਦੇਖ ਲਓ, ਦੇਖਣਾ ਚਲਾ ਕੇ ਦੇਖਣਾ, ਚਲਾ ਕੇ ਦੇਖ ਲਓ, ਜਿਹੜੀ ਚੀਜ਼ ਹੋਈ ਆ ਪਸੰਦ ਕਰ ਲਓ ਆਪਣੀ ਚੀਜ਼।
ਠੀਕ ਹੈ, ਹਾਂ ਉਹਦਾ ਆਪਾਂ ਬਾਈ ਦੱਸਦੇ ਹੀ ਵੀ ਆਪਣੀ ਉਰੇ ਖੁੱਲੀ ਜਗ੍ਹਾ ਚਲਾਉਣ ਨੂੰ, ਉਹ ਦੇਖ ਲਓ ਉਰੇ ਤੇ ਉਹ ਜਗ੍ਹਾ ਹੀ ਜਗ੍ਹਾ ਬਾਈ, ਜਿੱਦਾਂ ਮਰਜ਼ੀ ਅੱਧਾ ਘੰਟਾ, 20 ਮਿੰਟ, ਘੰਟਾ ਜਿੰਨੇ ਮਰਜ਼ੀ ਚਲਾ ਕੇ ਤੁਸੀਂ ਗਰਮ ਕਰਕੇ ਦੇਖਣਾ, ਉਹ ਦੇਖ ਲਓ। ਠੀਕ ਹੈ, ਤੇ ਠੀਕ ਹੈ ਬਾਈ, ਵੀਡੀਓ ਵੀ ਲੰਬੀ ਬਣੀ ਜਾਂਦੀ ਹੈ ਜੀ। ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰ ਦਿਆ ਕਰੋ ਬਾਈ, ਤੇ YouTube channel ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।
ਇਕੱਠੇ ਵਿੱਚ ਪੰਜ ਛੇ ਟਰੈਕਟਰ ਗਏ।